ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨਾਂ ਦੀ ਬਾਈ ਚਵਾਈ ਵੀ ਕਰਕੇ ਦਿਖਾਵਾਂਗੇ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਹਾਂ ਜੀ, ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ ਜੀ ਤੇ ਤਹਿਸੀਲ ਸਲਾਰਪੁਰ, ਡਾਕਖਾਨਾ ਆਹ ਫੂਲ ਆ ਜੀ।
ਹੂੰ ਹੂੰ ਠੀਕ ਆ, ਜ਼ਿਲ੍ਹਾ ਬਠਿੰਡਾ ਹਨਾ?
ਹਾਂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਤਹਿਸੀਲ ਫੂਲ, ਨੇੜੇ ਪਿੰਡ ਸਲਾਦਪੁਰਾ ਜਾਂ ਭਦੌੜ ਰਹਿ ਜਾਂਦਾ, ਪਿੰਡ ਰਾਜਗੜ੍ਹ ਬੁਰਜ ਹਨਾ?
ਸਲਾਰਪੁਰਾ ਤੇ ਹਾਂ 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 ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ,
ਇਕਿਆਸੀ ਨੌ ਸੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਹਨਾ?
ਬਿਆਲੀ ਇਕਤਾਲੀ ਜੀ। ਹਾਂ ਜੀ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਜੀ, ਵੀਹ ਲੀਟਰ ਦੁੱਧ ਤੋਂ ਬਾਹਰ ਆ ਜੀ, ਪੂਰਾ ਅੰਦਰ ਨਹੀਂਗਾ।
ਤੀਜਾ ਸੂਆ, ਵੀਹ ਲੀਟਰ ਦੁੱਧ ਤੋਂ ਬਾਹਰ ਲੀਟਰ ਦੁੱਧ ਹੁਣ ਤਿਆਰ ਆ।
ਹਾਂ, ਬਾਹਰ ਆ ਜੀ।
ਠੀਕ ਆ, ਕੀ ਆ ਬੱਚਾ ਮਗਰ?
ਹਾਂ ਜੀ, ਆਹ ਬੱਚਾ ਬੈਠਾ ਜੀ ਇਹਦਾ ਬੱਚਾ ਜੀ।
ਬੱਚਾ ਬਾਈ। ਠੀਕ ਆ, ਖੋਲਾ ਤੋਰ ਕੇ ਦਿਖਾ ਦਈਏ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵੱਡਾ, ਥਣ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਆਰਡਰ ਕਮਾਲ ਦਾ। ਥਣ ਦੇਖੋ ਬਾਈ, ਥਣ ਦਾ ਸਾਈਜ਼ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਯਾਤ ਬਰੀਡ ਫੁੱਲ ਚੰਗੀ ਆ, ਫੇਸ ਫੂਸ ਬਹੁਤ ਚੰਗਾ, ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ, ਠੰਡੀ ਸੀਲ ਆ ਹਨਾ।
ਮੈਂ ਕਹਿੰਦਾ ਦੋਵਾਂ ਪਾਸੇ ਜਿਵੇਂ ਮਰਜ਼ੀ ਚੋਈ ਜਾਵੇ ਜੀ।
ਬਾਕੀ ਚਵਾਈ ਕਰ ਦੇਣੀ ਆ ਬਾਈ, ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ ਕੁਝ। ਤੋਰਾ ਤਾਰਾ ਕਰਮਾਈ ਦਾ ਬਹੁਤ ਚੰਗਾ ਗਾ। ਮੋੜ ਲਿਆ ਬਾਈ। ਫੇਸ ਫੂਸ ਕਰਮ ਵਾਲੀ ਦਾ, ਲੇਵਾ ਲੂਵਾ ਕਮਾਲ ਆ ਬਾਈ, ਦੁੱਧ ਚੰਗਾ ਤਿਆਰ ਦੱਸਿਆ, ਕੱਦ ਵੱਡ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ ਬੈਠ। ਬਾਕੀ ਚਵਾਈ ਕਰਕੇ ਦਿਖਾਉਂਦੇ ਆ ਜੀ। ਕਰ ਦੋ ਬਾਈ ਚਵਾਈ।
ਬਰਾਬਰ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਲੈ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਹੂੰ
ਚਵਾਈ ਆ ਜਿਹੜੀ ਤੁਹਾਨੂੰ ਕਰਕੇ ਦਿਖਾਣਾ, ਦੋਨੇ ਪਾਸੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂਗਾ। ਥਣ ਲੈ ਬਾਈ ਕਮਾਲ।
ਉਹ ਦੁੱਧ ਕੋ ਡੋਲ ਤਾਂ
ਬਾਲਟੀ ਜਮਾ ਬਿਲਕੁਲ ਖਾਲੀ ਆ। ਓਕੇ ਆ ਬਈ, ਚੋ ਦੋ ਕੋਈ ਚਵਾਈ ਦਿਖਾਉਂਦੇ ਆ। ਧਾਰ ਧੂਰ ਲੈ, ਕਿਆ ਬਾਤ ਆ ਹਨਾ। ਚਵਾਈ ਬਹੁਤ ਚੰਗੀ ਆ ਹਨਾ।
ਮੈਂ ਕਿਹਾ ਜੀ ਇੱਕ ਨੰਬਰ ਆ।
ਲੈ ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ, ਨਿਬੜਦੀ ਆ ਬਾਈ ਚਵਾਈ ਹਨਾ।
ਹਾਂ, ਮੈਂ ਕੱਚੀ ਹੂੰ
ਦੋਨੇ ਪਾਸੇ ਬਹਿ ਕੇ ਚੋਲਾ ਲੈ, ਚਵਾਈ ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਤਾਂ ਮੱਸੀ ਮੋਟਰੀ ਆ ਹਨਾ।
ਹਾਂ ਜੀ, ਮੈਂ ਚਵਾਈ ਦੀ ਕੱਚੀ ਪਸ਼ੂ ਲੈਂਦੇ ਨਹੀਂ ਜੀ ਆਪਾਂ।
ਹੂੰ ਚਵਾਈ ਦੀ ਤਾਂ ਬਾਈ ਕਹਿੰਦਾ ਕੱਚੀ ਆਪਾਂ ਲੈਂਦੇ ਨਹੀਂਗੇ। ਦਿਖਾ ਦੇ ਬਾਈ, ਫੇਸਬੁੱਕ ਤੇ ਲਾਈਵ ਚੱਲਦਾ, ਨੇੜ ਤੋਂ ਦਿਖਾਉਂਦੇ ਆ ਤੁਹਾਨੂੰ। ਲੈ ਕਿਆ ਬਾਤ ਚਵਾਈ ਆ, ਨਿਬੜਦੀ ਆ ਬਾਈ ਚਵਾਈ। ਤੇ ਦੁੱਧ ਬਾਈ ਕਹਿੰਦਾ ਵੀਹ ਪਲੱਸ ਆ, ਚਾਹੇ ਦੋ ਡੰਗ ਚੋਲਿਓ, ਕੋਈ ਚੱਕਰ ਹੀ ਨਹੀਂ। ਆਰਡਰੀ ਭਾਂਡਾ ਹੀ ਦੱਸਦਾ ਦੁੱਧ ਚੰਗਾ ਗਾ। ਬਾਕੀ ਚਵਾਈ ਬੜੀ ਚੰਗੀ ਆ ਭਾਈ, ਚਵਾਈ ਬਹੁਤ ਪਸੰਦ ਆਈ ਆ ਜੀ। ਕਿਆ ਬਾਤ ਚਵਾਈ, ਮੌਜ ਨਾਲ ਖੜੀ ਆ, ਲੈ ਠੰਡੀ ਸੀਲ ਆ, ਪੱਠੇ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ।
ਚਵਾਈ ਦਾ ਮਾੜਾ ਚਵਾਈ ਦਾ ਮਾੜਾ ਪਸ਼ੂ ਜੀ ਵੇਖਦਾ ਨਹੀਂ ਮੁੜ ਕੇ। ਮੈਂ ਚਵਾਈ ਦੀ ਨਹੀਂ ਕੱਚੀ ਗਾਂ ਲੈਂਦਾ।
ਹੂੰ ਸਹੀ ਗੱਲ ਆ, ਚਵਾਈ ਚਵਾਈ ਦਾ ਮੈਂ ਕਹਿੰਦਾ ਕਿਆ ਬਾਤ ਹੀ ਆ।
ਹੂੰ
ਮੁੱਲ ਕੀ ਰੱਖਿਆ ਸੱਚ ਦਾ?
ਮੁੱਲ ਫੋਨ ਤੇ ਹੀ ਦੱਸ ਦਿਆਂਗੇ।
ਜਾਇਜ਼ ਹੀ?
ਹਾਂ, ਅੱਗੇ ਵੀ ਆਪਾਂ ਫੋਨ ਤੋਂ ਹੀ ਕਰਦੇ ਹਾਂ ਪਰ ਵੇ
ਬਹੁਤ ਠੀਕ ਆ। ਮੁੱਲ ਬਾਈ ਦੇ ਬਈ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਹਨਾ, ਮੁੱਲ ਇਸ ਵਾਰ ਵੀ ਫੋਨ ਉੱਤੇ ਹੀ ਕਰੂਗਾ ਬਾਈ ਤੇ ਕਰੂਗਾ ਜਾਇਜ਼, ਠੀਕ ਆ ਕਿ ਨਹੀਂ?
ਹਾਂ ਫੋਨ ਤੇ ਬਸ, ਹਾਂ ਬਸ ਵੇਚਣ ਵੀ ਹੁੰਦੀ ਆ। ਆਪਾਂ ਇੱਕ ਤਾਂ ਬੰਦੇ ਨੇ ਆਏ ਹੁੰਦਾ ਵੀ ਮੁੱਲ ਲਾਹੌਰੀ ਕਰ ਦੇਣਾ।
ਹਾਂ, ਦੁੱਧ ਦਾ ਹੀ ਹੁੰਦਾ ਬਾਈ, ਦੁੱਧ ਸਾਹਮਣੇ ਆ ਜਾਣਾ। ਲੈ ਚਵਾਈ ਹੋ ਗਈ ਤੇ ਕਿਆ ਬਾਤ ਚਵਾਈ ਆ। ਚੱਲੀ ਆ, ਉੱਧਰ ਵੀ ਦਿਖਾ ਦੇ ਚਵਾਈ, ਬਾਲਟੀ 'ਚ ਕੈਮਰਾ ਮਾਰ। ਨਿਬੜਦੀ ਆ ਨਾ, ਇਹ ਨਹੀਂ ਹੈਗਾ ਵੀ ਕੋਈ ਕੁਆਲਿਟੀ ਜੀ ਮੈਂ ਕਹਿੰਦਾ ਕਿਆ ਬਾਤ ਆ ਯਾਰ, ਚਵਾਈ ਨਿਬੜਦੀ ਆ, ਸਹੀ ਗੱਲ ਆ ਬਾਈ ਦੀ।
ਮੈਂ ਨਾ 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 ਜੀ ਨਾ, ਬਾਹਲੀ ਤਗੜੀ ਚਵਾਈ ਦੀ ਬੱਸੀ ਆ।
ਹੂੰ,
ਲੈ ਖੜ ਜਾ, ਢੋਲੀ ਪਾ ਦੇ।
ਚੱਕ ਲੈ ਆਹ ਨਾਲ ਹੀ ਪਈ ਕੋਲੇ ਦੇ।
ਲੈ ਢੋਲੀ ਚੱਕ ਲੈ ਇੱਥੇ ਪਈ,
ਬਾਈ ਬਾਬਾ ਡੋਲਦਾ, ਖੜ ਜਾ।
ਖੜ ਜਾਓ ਬਾਈ, ਖੜ ਜਾਓ। ਲੈ ਬਾਈ ਢੋਲੀ 'ਚ ਪਾਉਨੇ ਆ। ਕਿੰਨੇ ਲੀਟਰ ਦੀ ਬਾਲਟੀ ਹੈ ਇਹ?
ਇਹ ਦਸ ਢੋਲੀ ਦਸ ਕਿਲੋ ਦੀ, ਬਾਲਟੀ ਦਾ ਕਿੰਨੇ ਦੀ ਹੋਵੇ?
ਢੋਲੀ ਦਸ ਕਿੱਲੋ ਦੀ ਹੈ, ਠੀਕ ਆ।
ਹਾਂ ਢੋਲੀ, ਹਾਂ ਹੂੰ ਹਾਂ ਢੋਲੀ ਦਸ ਕਿਲੋ ਦੀ,
ਥੋੜੀ ਜਿਹੀ ਹੋਣੀ ਆ, ਉਹਨਾਂ ਕੁ ਹੋਰ ਹੈਗਾ। ਹੂੰ, ਢੋਲੀ ਦਸ ਲੀਟਰ ਦੀ ਆ ਬਾਈ।
ਬਾਲਟੀ ਦਾ ਚਲ ਆਇਆ ਵੀ ਛੋਟੀ ਵੱਡੀ ਵੀ ਹੋ ਜਾਂਦੀ, ਵੀ ਚੱਕਣੀ ਸੌਖੀ ਹੈ ਪਸ਼ੂ ਥੱਲੋਂ।
ਹੂੰ, ਚੱਕਣੀ ਸੌਖੀ ਆ ਬਈ। ਚਵਾਈ ਦੇਖੋ, ਲੈ ਧਾਰ ਦੇਖੋ ਵਰਦੀ, ਕਿਆ ਬਾਤ ਆ। ਭਰਾਵਾਂ ਦੇ ਕਮੈਂਟ ਆਈ ਜਾਂਦੇ ਕੀ ਰੇਟ ਆ ਬਾਈ। ਰੇਟ ਆ ਜਿਹੜਾ ਫੋਨ ਤੇ ਹੋਊਗਾ ਵੀਰ ਨਾਲ ਨਾ, ਨੰਬਰ ਆ ਰਿਹਾ ਬਾਈ ਉੱਪਰ, ਤੇ ਪੰਜ ਸੱਤ ਮਿੰਟਾਂ ਨੂੰ ਬਾਈ ਨੂੰ ਕਾਲ ਕਰ ਲਿਓ ਹਨਾ। ਬਾਈ ਨੰਬਰ ਦੱਸ ਦੂਗਾ ਤੁਹਾਨੂੰ, ਨੰਬਰ ਆ ਰਿਹਾ। ਦਸ ਕੁ ਮਿੰਟ ਪਲੀਜ਼ ਰੋਕ ਕੇ ਕਾਲ ਲਾਇਓ ਬਾਈ, ਕਿਉਂ ਬਾਈ ਚਵਾਈ ਕਰ ਰਿਹਾ ਤੇ ਫੋਨ ਬਾਈ ਦਾ ਅੰਦਰ ਹੀ ਪਿਆ ਹੋਊ ਬਾਈ, ਫੋਨ ਬਾਈ ਦਾ ਅੰਦਰ ਹੀ ਪਿਆ ਬਾਈ, ਦਸ ਕੁ ਮਿੰਟ ਰੋਕ ਕੇ ਕਾਲ ਲਾਇਓ।
ਅੰਦਰ ਹੀ ਪਿਆ ਜੀ ਫੋਨ ਤਾਂ ਜੀ ਛੋਟੇ ਲੈਵਲ ਤੇ ਮੈਨੂੰ ਚਾਰਜ ਦੋ ਵਾਰੀ
ਚਵਾਈ ਦਿਖਾ ਬਾਈ, ਚਵਾਈ ਬਾਲਟੀ 'ਚ ਮਾਰ ਕੈਮਰਾ ਤੂੰ, ਚਵਾਈ ਦਿਖਾ, ਚਵਾਈ ਬਹੁਤ ਚੰਗੀ ਆ।
ਉੱਧਰ ਬਾਲਟੀ ਉਹ ਕੈਮਰਾ ਉਧਰ ਨਾਲ ਕਰ ਲਓ, ਪਾਇਆ ਚੱਲ ਚੱਲ।
ਹੂੰ,
ਚੁਆਈ ਦਾ ਦੋਵਾਂ ਪਾਸੇ ਨੇ ਜਮਾਂ ਜਮਾਂ ਮਰਜੀ ਥਣ ਖਿੱਚੀ ਜਾਏ ਨੇ ਵੀ ਕੋਈ ਉਹ ਕਰ ਜੂ ਨਹੀਂ, ਕੋਈ ਬੱਚਾ ਛੱਡਣ ਦੀ ਲੋੜ।
ਠੀਕ ਆ।
ਠੰਡੀ ਬਹੁਤ ਆ ਬੈੜ।
ਹੂੰ, ਸਹੀ ਗੱਲ ਆ, ਠੰਡੀ ਠੁੰਡੀ ਬਹੁਤ ਆ। ਤੇ ਆ ਦੇ ਸਾਨੂੰ ਬਾਹਰ ਖੋਲੀ ਢੱਕਣ ਬਾਈ, ਲੈ ਦਸ ਲੀਟਰ ਦੀ ਬਾਲਟੀ ਆ ਲੈ ਬਾਈ, ਇੰਨਾ ਬਾਜ ਗਿਆ।
ਆ ਲੈ ਜੀ, ਲੈ ਦਸ ਤੋਂ ਬਾਹਰ ਆ ਜੀ, ਇੰਨਾ ਬਚ ਗਿਆ ਨਾ। ਹਾਂ
ਠੀਕ ਆ, ਕੋਈ ਨਹੀਂ, ਦੁੱਧ ਦਾ ਤਾਂ ਬਈ ਲੀਟਰ ਖੰਡ ਦਾ ਘੱਟ ਦਾ ਵੀ ਸਰ ਜਾਂਦਾ, ਪਰ ਵੱਡੀ ਗੱਲ ਚਵਾਈ ਬਹੁਤ ਚੰਗੀ ਆ।
ਹਾਂ ਹਾਂ ਨਾ ਨਾ ਗੁਣ, ਹਾਂ ਗੁਣ ਬਾਹਲੇ ਆ ਜੀ।
ਤੇ ਲੇਵਾ ਦੇਖੋ ਬਈ, ਜਮਾ ਝਾੜ ਗਈ, ਚਵਾਈ ਕਰੀ ਇਹਦੀ, ਲੇਵਾ ਝਾੜ ਗਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਤੇ ਮੁੱਲ ਇਹਦਾ ਫੋਨ ਤੇ ਹੋ ਜਾਣਾ, ਦਸਾਂ ਮਿੰਟਾਂ ਨੂੰ ਕਾਲ ਕਰ ਲਿਓ ਬਈ। ਤੇ ਬਾਕੀ ਦੂਜੀ ਦੀ ਚਵਾਈ ਕਰਦੇ ਆ, ਪੁੱਛਦੇ ਆ ਡਿਟੇਲ। ਅੱਗੇ ਦੋ ਨੰਬਰ ਬਾਰੇ ਗੱਲ ਕਰਦੇ ਆ ਬਾਈ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿਹੜਾ ਸੂਆ ਸੂਈ ਆ ਬਾਈ?
ਇਹਦਾ ਪਲੂਣ ਬੱਛੂ ਹੀ ਆ ਜੀ।
ਪਲੂਣ ਬੱਚੀ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਜੀ, ਇਹਨੂੰ ਹੋ ਗਏ ਹੋਣਗੇ ਜੀ ਦਸ ਬਾਰਾਂ ਦਿਨ, ਆਪਾਂ ਐ ਨਹੀਂ ਕਹਿਣਾ ਵੀ ਕੱਲ ਹੀ ਸੂਈ ਆ।
ਦਸ ਬਾਰਾਂ ਦਿਨ। ਠੀਕ ਆ।
ਹਾਂ, ਬੱਚਾ ਇਹਦਾ ਉਹ ਡੱਬਾ ਖੜਾ ਜੀ।
ਬੱਚਾ ਇਹਦਾ ਆਹਾ, ਠੀਕ ਆ, ਆਹ ਬੱਚਾ ਇਹਦਾ ਬਾਈ।
ਹਾਂ ਜੀ, ਆ ਡੱਬਾ ਬੱਚਾ
ਠੀਕ ਆ, ਤੋਰ ਦੇ ਮੜੀ ਪਰੇ ਨੂੰ ਬਾਈ।
ਨਾ। ਥਾਣ ਲੇਵਾ ਦਾ ਜੀ ਕੋਈ ਅੰਤ ਹੀ ਨਹੀਂ ਬੱਚੀ ਦਾ।
ਕਿੰਨਾ ਕੁ ਦੁੱਧ ਆ ਹੁਣ ਥੱਲੇ?
ਦੁੱਧ ਦੇ ਥੱਲੇ ਜੀ ਬਸ ਪੰਦਰਾਂ ਦੇ ਤੇ ਸੋਲਾਂ ਦੇ ਵਿੱਚ ਵਿੱਚ ਆ ਜੀ।
ਲਿਆ ਮੋੜ ਲਿਆ ਬਾਈ। ਕੱਦ ਬੈਡਰ ਚੰਗਾ, ਰੰਗ ਰੂਪ ਚੰਗਾ, ਚਵਾਈ ਇਹਦੀ ਵੀ ਕਰਕੇ ਦਿਖਾ ਦਾਂਗੇ। ਫੇਸ ਫੂਸ ਬਹੁਤ ਚੰਗਾ, ਪੈਂਟ ਪੁੰਟ ਥਣ ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਚਵਾਈ ਇਹਦੀ ਵੀ ਕਰਕੇ ਦਿਖਾਉਣੇ ਆ ਬਾਈ। ਦੇਖੋ ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਥਣ ਲੱਗਿਆ। ਥਣ ਦਿਖਾ ਦੇ ਵੀਰੇ ਨੇੜੇ ਤੋਂ, ਲਾਈਵ ਚੱਲਦਾ ਬਾਈ ਫੇਸਬੁੱਕ ਤੇ, ਥਣ ਵਗੈਰਾ ਦਿਖਾਉਂਦੇ ਨੇੜੇ ਤੋਂ।
ਮੇਰੇ ਬਰਾਬਰ ਆ ਲਾ ਪਲੂਣ ਬੱਚੀ ਆ ਲਾ।
ਲੈ ਬਾਈ ਨਿਆਣਾ ਪਾਲਾ, ਕੋਈ ਚੱਕਰ ਨਹੀਂਗਾ।
ਹੂੰ
ਹਾਂ, ਕੋਈ ਚੱਕਰ ਹੀ ਨਹੀਂ। ਥਣ ਦਿਖਾਉਂਦੇ ਆ ਬਾਈ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ ਹਨਾ।
ਨਾ ਨਾ
ਥਣ ਦਾ ਸਾਈਜ਼ ਬੜਾ ਚੰਗਾ, ਚਵਾਈ ਤੁਹਾਡੇ ਸਾਹਮਣੇ ਆ ਜਾਂਦੀ।
ਬਾਲਟੀ ਵੀ ਦੇਖ ਲਓ ਬਈ, ਖਾਲੀ ਹੈ।
ਹੂੰ ਓਕੇ ਬਾਈ, ਚੋ ਦੋ ਬਾਈ। ਚਵਾਈ ਦੇਖੋ, ਚਵਾਈ ਦਿਖਾ ਬਾਈ ਨੇੜ ਤੋਂ। ਮੈਂ ਕਹਿੰਦਾ ਟੁੱਲੂ ਪੰਪ ਹੀ ਇਹ ਆ ਹਨਾ।
ਮੈਂ ਕਿਹਾ ਜੀ ਜਮਾ ਥਾਣ ਲਾ ਨਾ।
ਹੂੰ ਕਿਆ ਬਾਤ ਆ। ਚਵਾਈ ਦੇਖੋ ਬਈ, ਚਾਰੇ ਧਾਰਾਂ ਇੱਕੋ ਜਿਹੀਆਂ ਪੈ ਨੇ, ਬਾਲਟੀ ਵੀ ਥੱਲੇ ਤੋਂ ਭੱਜੀ ਆਉਂਦੀ ਆ।
ਹੂੰ
ਹੂੰ ਕਹਿੰਦਾ ਹੀ ਬਾਈ।
ਹਾਂ ਜੀ ਹਾਂ, ਆਹ ਗੁਲਾਬੀ ਥਾਂ ਲੈ ਕੇ ਵੱਧ ਖੁਸ਼ ਆ ਜੀ ਮੈਂ।
ਹੂੰ ਸਹੀ ਗੱਲ ਆ।
ਹੈਂ, ਇਹਦੀ ਚਵਾਈ ਇਹਦੀ ਬੜਾ ਸਿਰਾ ਚਵਾਈ ਹੁੰਦੀ ਹੈ ਜੀ।
ਚਵਾਈ ਵੀ ਫਿਰ ਬਹੁਤ ਚੰਗੀ ਆ ਬਾਈ ਹਨਾ। ਹਾਂ, ਇਹੀ ਤਾਂ ਪਰਖ ਹੁੰਦੀ ਆ ਬਾਈ।
ਹਾਂ, ਮੈਂ ਜੀ ਗੁਲਾਬੀ ਥਾਂ ਤਾਂ ਮੈਂ ਭੱਜ ਕੇ ਲੈਣਾ
ਹੂੰ ਹੂੰ ਚਵਾਈ ਚ ਵੀ ਕਿਆ ਬਾਤ ਆ, ਠੰਡੀ ਸੀਲ ਆ, ਮੌਜ ਨਾਲ ਫੂਸ ਫੜ ਕੇ ਬਾਈ ਚਾਰ ਚੁਫੇਰੇ ਕੈਮਰਾ ਘੁਮਾਈ ਜਾਂਦੇ ਆ। ਹੈਲਦੀ ਤਾਂ ਕਰਮ ਵਾਲੀ ਹੈ ਨਹੀਂ ਨਾ, ਡਰਦੀ ਡੁਰਦੀ ਆ ਭੋਰਾ ਲੈ। ਚਵਾਈ ਚੋਈ ਨੰਬਰ ਵਨ।
ਜੇ ਜਿਵੇਂ ਜੀ ਆਲੇ ਦਾਲੇ ਤੁਰੇ ਫਿਰਦੇ ਪਲੂਣ ਬੱਚੀ ਆ, ਜਮਾ ਹੀ ਨਹੀਂ ਇਹ ਜਾ ਇਹਨੂੰ।
ਹਾਂ, ਇਹ ਨਹੀਂ ਹੈਗਾ ਵੀ ਡਰ ਕੇ ਹਨਾ ਇੱਧਰ ਉੱਧਰ ਜੇ ਹੋ ਜੂ।
ਨਾ ਨਾ ਨਾ,
ਲੈ ਚਵਾਈ ਚੋਈ ਕਿਆ ਬਾਤ ਆ।
ਦੁੱਧ ਦੇ ਬਾਅਦ ਪੰਦਰਾਂ ਤੋਂ ਸੋਲਾਂ ਦੇ ਵਿੱਚ ਵਿੱਚ ਮਾੜਾ
ਹੂੰ ਸਹੀ ਗੱਲ, ਚਵਾਈ ਚੋਈ ਕਮਾਲ ਆ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਹਾਈਟ ਹੁੱਟ ਬਹੁਤ ਚੰਗੀ ਆ। ਲੈ ਖੜੀ ਆ ਮੌਜ ਨਾਲ, ਠੰਡੀ ਸੀਲ ਆ ਬਈ। ਬਾਕੀ ਦੁੱਧ ਸੇਵਾ ਦਾ ਬਈ, ਚਵਾਈ ਬਾਈ ਨੇ ਕਰਕੇ ਦਿਖਾਤੀ।
ਥੋੜਾ ਜਿਹਾ ਤਾਂ ਜੀ ਚੱਕਰ ਪਤਾ ਕੀ ਹੈ ਜੀ, ਥੋੜਾ ਜਿਹਾ ਗਰਮੀ ਦਾ ਵੀ ਫਰਕ ਆ।
ਹੂੰ ਹੂੰ ਠੀਕ ਆ।
ਜੇ ਹੀ ਬੱਚੀ ਸਿਆਲ ਚ ਹੁੰਦੀ ਤੇ ਵੀਹ ਤੇ ਹੁਣ ਨੂੰ ਹੋਣਾ ਸੀ ਬੱਚੀ ਨੂੰ।
ਹੂੰ ਹੂੰ ਸਹੀ ਗੱਲ ਆ। ਮੌਸਮ ਦਾ ਤਾਂ ਫਰਕ ਹੈਗਾ ਹੀ ਆ ਵੀਰੇ ਹਨਾ।
ਹਾਂ
ਦਿਖਾ ਦੇ ਚਵਾਈ ਚੂਈ ਬਾਈ ਨੇੜ ਤੋਂ।
ਪਰਲੇ ਹੱਥ ਦੀ ਦਿਖਾਈ ਦਿੰਦੇ ਉਧਰ ਦੀ।
ਹੂੰ, ਚਵਾਈ ਚੂਈ ਬਹੁਤ ਚੰਗੀ ਆ ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਾਲਟੀ ਨੂੰ ਵੀ ਜੀ ਦੱਸਦੀ ਆ ਵੀ ਆਉਣੀ ਆ।
ਮੈਂ ਕਹਿੰਦਾ ਛੱਲ ਛੱਲ ਕਰਦੀ ਭੱਜੀ ਆਉਂਦੀ ਆ ਬਾਲਟੀ ਦਾ ਬਾਈ।
ਹਾਂ ਹਾਂ ਹਾਂ
ਬਾਕੀ ਬਾਈ ਆਹ ਨਜ਼ਾਰਾ ਜਿਹੜਾ ਦੋਨੇ ਪਾਸੇ ਬਹਿ ਕੇ ਚੋਂਦੇ ਆ।
ਯਾਰ ਮਾਂ ਹਾਂ ਜੀ, ਆਪਾਂ ਜੀ ਦੋ ਚਾਰ ਦਿਨ ਚੈੱਕ ਕਰਕੇ ਪਸ਼ੂਆਂ ਫੇਰ ਪਾਉਣ ਦਾ ਫਾਇਦਾ ਜੀ।
ਹੂੰ, ਅੱਛਾ,
ਐਵੇਂ ਇੱਥੇ ਨਿਆਣਾ ਨਾ ਪਵਾਵੇ ਭੱਜੀ ਫਿਰੇ, ਉਹ ਕੋਈ ਫਾਇਦਾ ਨਹੀਂ।
ਸਹੀ ਗੱਲ ਆ। ਨਹੀਂ ਫਾਇਦਾ ਵੀਰੇ, ਨਹੀਂ ਫਾਇਦਾ। ਜਮਾ ਤਿਆਰ ਕਰਕੇ ਬਾਈ ਕਹਿੰਦਾ ਲੈ ਕਿਆ ਬਾਤ। ਚਵਾਈ ਤੁਹਾਡੇ ਸਾਹਮਣੇ, ਦੁੱਧ ਚੰਗਾ ਵੈੜ ਥੱਲੇ। ਬਾਕੀ ਫਿਕਸ ਜੇ ਆਰਡਰ ਦੀ ਆ, ਕੋਈ ਲਮਕ ਮਾਜਾ ਨਹੀਂਗਾ।
ਮੈਂ ਕਿਹਾ ਜੀ ਹਾਂ, ਐ ਨਾ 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 ਨਾ
ਹਾਂ, ਜਿੰਨਾ ਆਰਡਰ ਆ ਓਨਾ ਦੁੱਧ ਤਿਆਰ ਆ, ਐ ਨੀ ਵੀ ਖਾਲੀ ਲੇਵਾ ਜਾਂ ਲਮਕੀ ਜਾਊ, ਹਨਾ।
ਐ ਨਹੀਂ ਵੀ ਜੀ ਲੇਵਲ ਐ ਨਹੀਂ ਵੀ ਇੱਥੇ ਝੋਲ ਜੀ ਪਈ ਜੋ।
ਹੂੰ, ਸਹੀ ਗੱਲ ਆ, ਕਿਆ ਬਾਤ ਹੈ।
ਲੈ ਲੈ
ਹੂੰ, ਮੁੱਲ ਇਹਦਾ ਵੀ ਫੋਨ ਤੇ ਹੋ ਜੂ।
ਫੋਨ ਤੇ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ, ਮੁੱਲ ਹੋਊਗਾ ਜਾਇਜ਼।
ਐ
ਪਹਿਲਾਂ ਹੀ ਬਾਈ ਦੇ ਮੁੱਲ ਜਾਇਜ਼ ਹੁੰਦੇ ਆ। ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ, ਹਨਾ ਵੀਰੇ,
ਹਾਂ ਜੀ ਹਾਂ, ਤਾਂ ਹੀ ਫੋਨ ਤੇ ਕਰੇ ਫਿਰ ਉਹ।
ਤਾਂ ਹੀ ਫੋਨ ਤੇ ਰੇਟ ਕਰਦਾ ਬਾਈ ਕਹਿੰਦਾ ਮੈਂ। ਚਵਾਈ ਚੁਈ ਓਕੇ ਆ, ਦਿਖਾ ਦੇ ਬਾਲਟੀ ਬਾਈ ਫੁੱਲ ਕਰਤੀ ਲੈ।
ਇਹ ਤਾਂ ਜੀ ਆਪਾਂ ਊਂ ਘੱਟ ਕਿਹਾ ਵੀ ਕਈ ਵਾਰੀ ਵੀਡੀਓ ਦੇ ਅਗਲੇ ਦੇ ਜਾ ਕੇ ਨਾ ਅਗਲਾ ਮੰਗਾ ਲੈਂਦਾ, ਮੁੜ ਕੇ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਆ।
ਹੂੰ, ਸਹੀ ਗੱਲ ਆ।
ਹਿੱਲ ਚੁੱਲ ਦਾ ਜਮਾ ਪਾਈ ਨਹੀਂ ਬੱਚੀ ਨੂੰ, ਜਿਵੇਂ ਪਲੂਣਾ ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਹੂੰ, ਠੀਕ ਆ।
ਲੈ ਦੇਖੋ ਜੀ, ਚੱਡਾ ਐ ਲੱਗਦਾ ਜਿਵੇਂ ਹੈ ਹੀ ਨਹੀਂ ਹੁਣ।
ਹੈ ਹੀ ਨਹੀਂ ਲੈ, ਜਮਾ ਝਾੜ ਗਈ ਕਰਮ ਵਾਲੀ ਲੈ, ਹਨਾ।
ਲੈ ਲੈ ਇੱਧਰ ਹੀ ਦਿਖਾ ਦਿਓ ਜੀ।
ਸਹੀ ਗੱਲ ਆ, ਐਂ ਲੱਗਦਾ ਵੀ ਹੁਣ ਮੈਂ ਕਹਿੰਦਾ ਘੁੱਟ ਦੁੱਧ ਦੀ ਨਹੀਂ ਰਹੀ ਲੇਵੇ ਚ।
ਲੈ ਐ ਲੱਗਦਾ ਜਿਵੇਂ ਹੈ ਹੀ ਨਹੀਂ ਚੱਡਾ ਤਾਂ। ਲੈ ਹੂੰ ਹੂੰ ਲੈ ਆਹ ਦੇ ਲੋ, ਝੂਠ ਨਹੀਂ ਦੁੱਧ ਦਾ ਕੋਈ।
ਕਿਆ ਬਾਤ ਆ, ਜਮਾ ਝਾੜ ਗਈ, ਕੱਲਾ ਕੱਲਾ ਥਣ ਕੋਈ ਲੈ ਆ ਦੁੱਧ ਬਾਈ ਤੁਹਾਡੇ ਸਾਹਮਣੇ ਆ, ਠੀਕ ਆ ਕਿ ਨਹੀਂ।
ਹਾਂ।
ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ, ਦੋਨੇ ਸੂਈਆਂ ਵੀਆਂ ਬਾਈ। ਤੇ ਦੁੱਧ ਬਾਈ ਨੇ ਚਵਾਈ ਕਰਕੇ ਕੜੰਗ ਦੀ ਦਿਖਾਤੀ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।